ਤੁਸੀਂ ਕਿਸੇ ਧਰਮ ਨੂੰ ਕਿਉਂ ਮੰਨਦੇ ਹੋ? ਤੁਹਾਨੂੰ ਉਸ ਧਰਮ ਦੀਆਂ ਸਿੱਖਿਆਵਾਂ ਚੰਗੀਆਂ ਲੱਗਦੀਆਂ ਨੇ, ਤੁਸੀਂ ਉਸ ਧਰਮ ਦੇ ਗ੍ਰੰਥਾਂ ਨੂੰ ਪੜ੍ਹਿਆ, ਤੁਹਾਨੂੰ ਫਿਲਾਸਫੀ ਚੰਗੀ ਲੱਗਦੀ ਹੈ, ਕਿ ਤੁਹਾਡਾ ਜਨਮ ਇੱਕ ਘਰ 'ਚ ਹੋਇਆ, ਤੁਹਾਡੇ ਮਾਂ-ਬਾਪ ਦਾ ਜੋ ਧਰਮ ਹੈ ਉਹ ਤੁਹਾਡਾ ਧਰਮ ਬਣ ਗਿਆ? ਮੈਜੋਰਿਟੀ ਇਨਸਾਨ ਇਦਾਂ ਹੀ ਕਰਦੇ ਨੇ। ਬੱਚਾ ਉਸ ਧਰਮ ਨੂੰ ਹੀ ਮੰਨਦਾ ਜੋ ਮਾਂ-ਬਾਪ ਦਾ ਧਰਮ ਸੀ। ਬੱਚਾ ਉਹ ਰਿਚੁਅਲਸ ਨੂੰ ਹੀ ਫੋਲੋ ਕਰਨ ਨੂੰ ਧਰਮ ਮੰਨਦਾ ਰਹਿੰਦਾ। ਬਹੁਤ ਥੋੜੀ ਗਿਣਤੀ ਇਨਸਾਨ ਨੇ ਜੋ ਕੰਪੈਰੀਟਿਵ ਰਿਲੀਜਨ ਸਟੱਡੀ ਕਰਦੇ ਨੇ। ਦੁਨੀਆ 'ਚ ਜੋ ਬਾਕੀ ਦੇ ਧਰਮ ਨੇ ਉਹਨਾਂ ਦਾ ਕੀ ਬਲੀਫ ਸਿਸਟਮ ਹੈ, ਉਹਨਾਂ ਦੀ ਹਿਸਟਰੀ ਕੀ ਹੈ, ਉਹਦਾ ਇੰਪੈਕਟ ਕੀ ਪਿਆ ਤੇ ਉਹਨਾਂ 'ਚ ਸਿਮਿਲੈਰਿਟੀਜ਼ ਕੀ ਨੇ, ਡਿਫਰੈਂਸਸ ਕੀ ਨੇ, ਇਹ ਬਹੁਤ ਥੋੜੇ ਲੋਕ ਜਾਣਦੇ ਨੇ। ਸਿਰਫ ਉਹ ਜਿਨ੍ਹਾਂ ਕੋਲ ਧਰਮ ਇੱਕ ਸਬਜੈਕਟ ਦੇ ਰੂਪ 'ਚ ਹੈ, ਯੂਨੀਵਰਸਿਟੀ ਦੇ ਉਹ ਵਿਦਿਆਰਥੀ ਜਾਂ ਉਹ ਪ੍ਰੋਫੈਸਰ ਜੋ ਧਰਮ ਨੂੰ ਇੱਕ ਸਬਜੈਕਟ ਦੇ ਰੂਪ 'ਚ ਪੜ੍ਹਦੇ ਨੇ, ਧਰਮ ਦੀ ਸਟੱਡੀ ਕਰਦੇ ਨੇ, ਸਿਰਫ ਉਹੀ ਦੁਨੀਆ ਦੇ ਬਾਕੀ ਧਰਮਾਂ ਦਾ ਅਧਿਐਨ ਕਰਦੇ ਨੇ। ਮੈਜੋਰਿਟੀ ਇਨਸਾਨ ਤਾਂ ਮੱਥਾ ਟੇਕਣ ਨੂੰ ਹੀ ਜਾਂ ਧਰਮ ਦੇ ਬਾਕੀ ਰੀਤੀ ਰਿਵਾਜਾਂ ਨੂੰ ਅਪਣਾਉਂਦਾ ਹੀ ਧਾਰਮਿਕ ਹੋਣਾ ਮੰਨਦਾ ਹੈ ਜਾਂ ਬਹੁਤੇ ਭੇਖ ਧਾਰਨ ਕਰਦੇ ਨੇ। ਜਿਵੇਂ ਬਾਣੀ ਕਹਿੰਦੀ ਹੈ, ਭੇਖ ਦਿਖਾਇਆ ਜਗਤ ਕੋ ਲੋਗਨ ਕੋ ਬਸ ਕੀਨ। ਬੰਦਾ ਬਾਹਰਲੀ ਦਿੱਖ ਤੋਂ ਪ੍ਰਭਾਵਿਤ ਹੋ ਕੇ ਹੀ ਦੂਜੇ ਬਾਰੇ ਅੰਦਾਜ਼ਾ ਲਾ ਲੈਂਦਾ ਹੈ। ਪਰ ਸ਼ੁਰੂਆਤ ਇਸ ਤਰ੍ਹਾਂ ਨਹੀਂ ਸੀ ਹੋਈ। ਮੁੱਢਲੇ ਮਨੁੱਖ ਨੇ ਕੁਦਰਤ ਵੱਲ ਦੇਖ ਕੇ ਸਵਾਲ ਕੀਤੇ ਸੀ। ਮੁੱਢਲਾ ਮਨੁੱਖ ਜਦੋਂ ਸੂਰਜ ਵੱਲ ਦੇਖਦਾ ਸੀ ਤਾਂ ਸਵਾਲ ਕਰਦਾ ਸੀ ਕਿ ਆਖਰ ਕੁਝ ਸਮੇਂ ਬਾਅਦ ਸੂਰਜ ਕਿੱਥੇ ਚਲਾ ਜਾਂਦਾ ਹੈ, ਤਾਰੇ ਕਿੱਥੋਂ ਆਉਂਦੇ ਨੇ, ਹਵਾ 'ਚ ਅਚਾਨਕ ਬਿਜਲੀ ਕਿਉਂ ਲਸ਼ਕ ਪੈਂਦੀ ਹੈ। ਪਰ ਮਨੁੱਖ ਕੁਦਰਤ ਦਾ ਹਿੱਸਾ ਸੀ, ਨਾ ਕਿ ਕੁਦਰਤ ਤੋਂ ਉੱਤੇ ਸੀ। ਸੋ ਕੁਦਰਤ ਦੀ ਜੋ ਵਿਸ਼ਾਲਤਾ ਸੀ ਉਸ ਦੀ ਉਹ ਥਾਂ ਨਹੀਂ ਸੀ ਪਾ ਸਕਦਾ, ਉਸ ਦੀ ਸਮਝ ਨਹੀਂ ਸੀ ਪਾ ਸਕਦਾ। ਮੁੱਢਲੇ ਮਨੁੱਖ ਲਈ ਇਹ ਕੁਦਰਤੀ ਵਰਤਾਰੇ ਹੀ ਉਹਦੇ ਪਹਿਲੇ ਰੱਬ ਬਣੇ। ਮਨੁੱਖ ਦਾ ਵਿਸ਼ਵਾਸ ਬਣਿਆ ਕਿ ਜ਼ਰੂਰ ਇਹਨਾਂ ਕੁਦਰਤੀ ਵਰਤਾਰਿਆਂ ਪਿੱਛੇ ਕੋਈ ਨਾ ਕੋਈ ਦੈਵੀ ਸ਼ਕਤੀ ਹੈ ਜੋ ਇਸ ਪੂਰੇ ਕੁਦਰਤੀ ਨਿਜ਼ਾਮ ਨੂੰ ਚਲਾ ਰਹੀ ਹੈ। ਇਹ ਅੰਦਾਜ਼ੇ ਕਿੰਨੇ ਕੁ ਸਟੀਕ ਸੀ ਜਾਂ ਗਲਤ ਸੀ, ਇਹ ਗੱਲ ਮਾਇਨੇ ਨਹੀਂ ਰੱਖਦੀ, ਪਰ ਇਨਸਾਨ ਦੇ ਇਹਨਾਂ ਸਵਾਲਾਂ ਨੇ ਹੀ ਉਸ ਨੂੰ ਵਿਕਾਸ ਵੱਲ ਤੋਰਿਆ। ਸਾਇੰਸ ਮੰਨਦੀ ਹੈ ਕਿ ਇਨਸਾਨ ਪੈਟਰਨਸ ਨੂੰ ਫੋਲੋ ਕਰਦਾ ਕਰਦਾ ਵਿਕਸਿਤ ਹੋਇਆ। ਕਿਸ ਰੁੱਤ 'ਚ ਕਿੱਥੇ ਕੀ ਸ਼ਿਕਾਰ ਮਿਲੇਗਾ, ਕਿੱਥੇ ਕਿਹੜੇ ਫਲ ਮਿਲਣਗੇ, ਇਹਨਾਂ ਪੈਟਰਨਸ ਨੂੰ ਯਾਦ ਕਰਦੇ ਹੀ ਮਨੁੱਖ ਦੇ ਬ੍ਰੇਨ ਦਾ ਹਿਪੋਕੈਂਪਸ ਵਿਕਸਿਤ ਹੋਇਆ। ਸ਼ਿਕਾਰ ਦੀ ਪਲੈਨਿੰਗ ਕਰਨ ਨਾਲ ਹੀ ਦਿਮਾਗ ਦੇ ਫਰੰਟਲ ਕੋਰਟੈਕਸ ਵਿਕਸਿਤ ਹੋਏ ਤੇ ਹੋਮੋ ਇਰੈਕਟਸ ਐਰਾ ਵਿੱਚ ਹੀ ਇਨਸਾਨੀ ਦਿਮਾਗ ਦਾ ਸਾਈਜ਼ ਡਬਲ ਹੋਇਆ। ਜਿਵੇਂ ਮੁੱਢਲੇ ਇਨਸਾਨ ਨੇ ਵਿਕਾਸ ਕੀਤਾ, ਉਹ ਹੰਟਰ ਗੈਦਰਰ ਤੋਂ ਸਥਾਈ ਕਬੀਲਿਆਂ 'ਚ ਆ ਕੇ ਰਹਿਣ ਲੱਗਿਆ। ਜਿਵੇਂ ਇਨਸਾਨੀ ਸਮਾਜ ਵਿਕਸਿਤ ਹੋਇਆ, ਨਾਲ ਨਾਲ ਹੋਰ ਜਟਿਲ ਵੀ ਹੁੰਦਾ ਗਿਆ। ਇਨਸਾਨ ਨੇ ਮੁੱਢਲੇ ਤੌਰ ਤੇ ਕਿੱਤਾ ਵੰਡ ਕੀਤੀ ਤੇ ਨਾਲ ਹੀ ਪੈਦਾ ਹੋਈ ਉਹ ਜਮਾਤ ਜਿਸ ਨੇ ਵਿਸ਼ਵਾਸ ਦਿਵਾਇਆ ਕਿ ਕੁਦਰਤ ਨੂੰ ਸਮਝਣ ਦੀ ਚਾਬੀ, ਉਹ ਕੁੰਜੀ ਸਿਰਫ ਉਹਨਾਂ ਕੋਲ ਹੈ। ਮੁੱਢਲੇ ਇਨਸਾਨ ਦੀ ਇੰਨੀ ਪਹੁੰਚ ਨਹੀਂ ਸੀ ਕਿ ਉਹ ਕੁਦਰਤੀ ਵਰਤਾਰਿਆਂ ਨੂੰ ਆਪਣੇ ਤੌਰ ਤੇ ਸਮਝ ਸਕੇ। ਇਸ ਦੇ ਨਾਲ ਹੀ ਇਨਸਾਨੀ ਲੁੱਟ ਸ਼ੁਰੂ ਹੋਈ।
ਸਮੇਂ-ਸਮੇਂ ਪੈਗੰਬਰ, ਰੱਬੀ ਰੂਹਾਂ ਆਉਂਦੀਆਂ ਰਹੀਆਂ ਜੋ ਇਨਸਾਨ ਨੂੰ ਇਹਨਾਂ ਸਾਰੇ ਵਰਤਾਰਿਆਂ ਤੋਂ ਜਾਣੂ ਕਰਵਾਉਂਦੀਆਂ ਰਹੀਆਂ। ਬਾਬਾ ਨਾਨਕ ਇੱਕ ਕੁਆਂਟਮ ਫਿਜ਼ਿਕਸ ਦੇ ਵਿਗਿਆਨੀ ਦੀ ਤਰ੍ਹਾਂ ਆਏ ਤੇ ਦੱਸਿਆ ਕਿ ਇਸ ਸ੍ਰਿਸ਼ਟੀ ਨੂੰ, ਇਸ ਦੁਨੀਆ ਨੂੰ ਬਣਾਉਣ ਵਾਲੀ ਉਹ ਇੱਕ ਐਨਰਜੀ ਹੈ। ਕੋਈ ਵਹਿਮ ਭਰਮ ਨਹੀਂ, ਕੋਈ ਮੂਰਤੀ ਪੂਜਾ ਨਹੀਂ। ਬਾਬਾ ਨਾਨਕ ਦੀ ਫਿਲਾਸਫੀ ਦੀ ਫਾਊਂਡੇਸ਼ਨ ਹੈ ਇੱਕ ਓੰਕਾਰ, ਜਿੱਥੋਂ ਇਸ ਯੂਨੀਵਰਸ ਦੀ ਕ੍ਰੀਏਸ਼ਨ ਹੋਈ। ਉਹ ਕਰਤਾ ਪੁਰਖ, ਉਹ ਇੱਕ ਹੈ, ਉਹ ਨਿਰਭਉ ਹੈ, ਨਿਰਵੈਰ ਹੈ। ਉਸ ਦਾ ਨਾ ਕੋਈ ਰੰਗ ਹੈ ਨਾ ਰੂਪ ਹੈ, ਉਹ ਸਦੀਵੀ ਸੱਚ ਹੈ। ਜਿੱਥੇ ਅੱਜ ਸਾਇੰਸ ਸਟ੍ਰਿੰਗ ਥਿਊਰੀ ਨੂੰ ਮੰਨਦੀ ਹੈ, ਬਾਬਾ ਨਾਨਕ ਦੀ ਫਿਲਾਸਫੀ ਵੀ ਸੇਮ ਗੱਲ ਆਖਦੀ ਹੈ ਕਿ ਦੁਨੀਆ ਨੂੰ ਰਚਣ ਵਾਲੀ ਉਹ ਫ੍ਰੀਕੁਐਂਸੀ, ਉਹ ਵਾਈਬ੍ਰੇਸ਼ਨ ਇੱਕ ਓੰਕਾਰ ਹੈ। ਪਰ ਅਸੀਂ ਇਸ ਭੇਦ ਨੂੰ ਉਦੋਂ ਹੀ ਜਾਣ ਪਾਵਾਂਗੇ ਜਦੋਂ ਰੀਤੀ ਰਿਵਾਜਾਂ ਜਾਂ ਸਿਰਫ ਭੇਖ ਧਾਰਨ ਕਰਨ ਨਾਲੋਂ ਗੁਰੂ ਦੀ ਸੋਚ, ਗੁਰੂ ਦੀ ਫਿਲਾਸਫੀ ਨੂੰ ਖੁਦ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਈ ਮਹਾਂਪੁਰਖਾਂ ਨੇ ਗੁਰੂ ਦੀ ਬਾਣੀ ਦੀ ਵਿਆਖਿਆ ਆਪਣੇ ਆਪਣੇ ਅਨੁਸਾਰ, ਆਪਣੀ ਬੁੱਧ ਵਿਵੇਕ ਦੇ ਅਨੁਸਾਰ ਕੀਤੀ ਹੈ। ਜਿਵੇਂ ਅਸੀਂ ਪਿਛਲੀ ਵੀਡੀਓ 'ਚ osho ਦਾ ਜ਼ਿਕਰ ਕੀਤਾ ਸੀ। osho ਮੈਡੀਟੇਸ਼ਨ ਨਾਲ ਸੰਬੰਧਿਤ ਸੀ ਤੇ ਉਸਨੇ ਗੁਰੂ ਦੀ ਬਾਣੀ ਨੂੰ ਫ੍ਰੀਕੁਐਂਸੀ ਨਾਲ, ਇੱਕ ਓੰਕਾਰ ਨੂੰ ਉਸ ਫ੍ਰੀਕੁਐਂਸੀ ਨਾਲ ਜੋੜ ਕੇ ਦੇਖਿਆ ਜੋ ਇਨਸਾਨ ਲਈ ਖੁਦ ਨੂੰ ਤੇ ਇਸ ਬ੍ਰਹਿਮੰਡ ਨੂੰ ਜਾਣਨ ਦਾ ਰਾਹ ਹੋ ਸਕਦੀ ਹੈ। ਪੰਥ ਰਤਨ ਗਿਆਨੀ Sant Singh Maskeen ਜੀ ਨੇ ਵੀ guru ਨਾਨਕ ਦੇਵ ਜੀ ਦੀ ਬਾਣੀ ਜਪੁਜੀ ਸਾਹਿਬ ਦੀ ਵਿਆਖਿਆ ਆਪਣੀ ਬੁੱਧ ਵਿਵੇਕ ਦੇ ਅਨੁਸਾਰ ਕੀਤੀ ਹੈ। ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਈਸ਼ਵਰ ਪ੍ਰਾਪਤੀ ਦਾ ਸਾਧਨ ਜਪ ਨੂੰ ਦੱਸਿਆ ਹੈ। ਜਪੈ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਗੁਰੂ ਸਾਹਿਬ ਦੀ ਬਾਣੀ ਜਪ ਇਹ ਪ੍ਰਥਮ ਬਾਣੀ ਹੈ ਜਿੱਥੋਂ ਬਾਣੀ ਦੀ ਸ਼ੁਰੂਆਤ ਹੁੰਦੀ ਹੈ। ਸੰਤ ਜੀ ਕਹਿੰਦੇ ਨੇ ਕਿ ਜਪ ਦੇ ਉੱਤੇ ਫਿਰ ਮੰਗਲਾਚਰਨ ਹੈ। ਮੰਗਲਾਚਰਨ ਅਸਲ 'ਚ ਕਿਸੇ ਵੀ ਕੰਮ ਨੂੰ ਸ਼ੁਰੂਆਤ ਕਰਨ ਤੋਂ ਪਹਿਲਾਂ ਕੀਤੀ ਗਈ ਅਰਦਾਸ ਹੈ। ਇੱਕ ਬੈਨੇਡਿਕਟਰੀ ਵਰਸ ਹੈ ਕਿ ਇਸ ਤੋਂ ਅੱਗੇ ਕੰਮ ਸ਼ੁਭ ਹੋਵੇ। ਪੁਰਾਣੇ ਸਮੇਂ 'ਚ ਰਿਸ਼ੀ ਮੁਨੀ ਜਦੋਂ ਵੀ ਕੋਈ ਕਾਰਜ ਸ਼ੁਰੂ ਕਰਦੇ ਸੀ ਜਾਂ ਕੋਈ ਧਰਮ ਗ੍ਰੰਥ ਲਿਖਦੇ ਸੀ ਤਾਂ ਆਰੰਭ ਵਿੱਚ ਮੰਗਲਾਚਰਨ ਲਿਖਦੇ ਸੀ। ਮੰਗਲ ਦਾ ਮਤਲਬ ਹੈ ਸ਼ੁਭ, ਆਸਪੀਸ਼ੀਅਸ, ਤੇ ਚਰਨ ਦਾ ਲਿਟਰਲ ਮਤਲਬ ਹੈ ਪੈਰ। ਮੰਗਲਾਚਰਨ ਦਾ ਮਤਲਬ ਹੈ ਪ੍ਰਭੂ ਦੇ ਚਰਨਾਂ 'ਚ ਕੀਤੀ ਗਈ ਅਰਦਾਸ ਤਾਂ ਕਿ ਕੀਤਾ ਗਿਆ ਕਾਰਜ ਸ਼ੁਭ ਹੋਵੇ ਤੇ ਇਸ 'ਚ ਕੋਈ ਵਿਘਨ ਨਾ ਪਵੇ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਵੀ ਕੋਈ ਇਨਸਾਨ ਰੱਬ ਦਾ ਨਾਮ ਜਪਣ ਲੱਗਦਾ ਹੈ ਤਾਂ ਦੇਵਤੇ ਖੁਦ ਆ ਕੇ ਉਸਦੇ ਇਸ ਕਾਰਜ ਵਿੱਚ ਵਿਘਨ ਪਾਉਂਦੇ ਨੇ। ਕਿਹਾ ਜਾਂਦਾ ਹੈ ਕਿ ਸ਼੍ਰੀ ਕ੍ਰਿਸ਼ਨ ਜੀ ਧਰਮਰਾਜ ਯੁਧਿਸ਼ਠਰ ਦੀ ਸਭਾ ਵਿੱਚ ਬੈਠੇ ਸੀ ਤਾਂ ਇੱਕ ਰਿਸ਼ੀ ਨੇ ਆ ਕੇ ਸਵਾਲ ਕੀਤਾ ਕਿ ਧਰਮ ਸ਼ਾਸਤਰ, ਧਰਮ ਗ੍ਰੰਥ ਇਹ ਕਹਿੰਦੇ ਨੇ ਕਿ ਜੇ ਕੋਈ ਇਨਸਾਨ ਰੱਬ ਦਾ ਨਾਮ ਲੈਣ ਲੱਗਦਾ ਹੈ ਤਾਂ 1 ਲੱਖ ਲੋਕ ਆ ਕੇ ਉਸਦੇ ਇਸ ਕਾਰਜ 'ਚ ਵਿਘਨ ਪਾਉਂਦੇ ਨੇ।
ਜਦ ਕੋਈ ਇਨਸਾਨ ਭਜਨ ਕਰਨ ਲੱਗਦਾ ਹੈ ਤਾਂ 50,000 ਇਨਸਾਨ ਵਿਘਨ ਪਾਉਣ ਲਈ ਆਉਂਦੇ ਨੇ। ਜੇ ਕੋਈ ਇਨਸਾਨ ਗੰਗਾ ਇਸ਼ਨਾਨ ਵਰਗੇ ਪਵਿੱਤਰ ਕਾਰਜ ਲਈ ਵੀ ਜਾਂਦਾ ਹੈ ਤਾਂ 12,500 ਲੋਕ ਆ ਕੇ ਇਸ ਕਾਰਜ ਵਿੱਚ ਵਿਘਨ ਪਾਉਂਦੇ ਨੇ। ਰਿਸ਼ੀ ਦੀ ਇਸ ਗੱਲ ਤੋਂ ਭੀਮ ਸੇਨ ਨੂੰ ਕ੍ਰੋਧ ਆਇਆ ਤਾਂ ਉਸਨੇ ਉੱਠ ਕੇ ਕਿਹਾ ਕਿ ਸ਼ਾਸਤਰਾਂ ਵਿੱਚ ਲਿਖੀ ਹਰ ਗੱਲ ਸੱਚ ਨਹੀਂ ਹੈ। ਸ਼੍ਰੀ ਕ੍ਰਿਸ਼ਨ ਨੇ ਭੀਮ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਭੀਮ ਆਪਣੀ ਇਸ ਗੱਲ ਤੇ ਬਜਿੱਦ ਸੀ ਕਿ ਗੰਗਾ ਇਸ਼ਨਾਨ ਵਰਗੇ ਪਵਿੱਤਰ ਕਾਰਜ ਵਿੱਚ ਕੌਣ ਵਿਘਨ ਪਾ ਸਕਦਾ ਹੈ। ਭੀਮ ਦਾ ਕਹਿਣਾ ਸੀ ਕਿ ਮੈਂ ਖੁਦ ਗੰਗਾ ਕਿਨਾਰੇ ਜਾ ਕੇ ਇਸ ਗੱਲ ਤੇ ਗੌਰ ਰੱਖੂੰਗਾ, ਜੇ ਕੋਈ ਕਿਸੇ ਦੇ ਗੰਗਾ ਇਸ਼ਨਾਨ ਵਿੱਚ ਵਿਘਨ ਪਾਏਗਾ ਤਾਂ ਮੈਂ ਉਸ ਨੂੰ ਮ੍ਰਿਤਿੂ ਦੰਡ ਦਾਂਗਾ। ਭੀਮ ਗੰਗਾ ਕਿਨਾਰੇ ਜਾਂਦਾ ਹੈ, ਉਹ 12 ਘੰਟੇ ਲਗਾਤਾਰ ਉੱਥੇ ਖੜਾ ਰਹਿੰਦਾ। ਲੋਕ ਆਉਂਦੇ ਨੇ, ਗੰਗਾ ਕਿਨਾਰੇ ਇਸ਼ਨਾਨ ਕਰਕੇ ਆਪਣੀ ਪੂਜਾ ਅਰਚਨਾ ਕਰਕੇ ਵਾਪਸ ਚਲੇ ਜਾਂਦੇ ਨੇ। ਭੀਮ ਇਹ ਦੇਖ ਕੇ ਖੁਸ਼ ਹੁੰਦਾ ਹੈ, ਵਾਪਸ ਸਭਾ 'ਚ ਆ ਕੇ ਸ਼੍ਰੀ ਕ੍ਰਿਸ਼ਨ ਨੂੰ ਦੱਸਦਾ ਕਿ ਹੇ ਕ੍ਰਿਸ਼ਨ, ਮੈਂ ਖੁਦ ਗੰਗਾ ਕਿਨਾਰੇ ਖੜਾ ਰਿਹਾ, ਕੋਈ ਕਿਸੇ ਦੀ ਵੀ ਗੰਗਾ ਇਸ਼ਨਾਨ ਦੇ ਕਾਰਜ ਵਿੱਚ ਵਿਘਨ ਪਾਉਣ ਨਹੀਂ ਆਉਂਦਾ। ਸ਼੍ਰੀ ਕ੍ਰਿਸ਼ਨ ਮੁਸਕਰਾਏ ਤੇ ਭੀਮ ਨੂੰ ਸਵਾਲ ਕੀਤਾ ਕਿ ਹੇ ਭੀਮ, ਕੀ ਤੂੰ ਖੁਦ ਗੰਗਾ ਇਸ਼ਨਾਨ ਕਰ ਪਾਇਆ? ਭੀਮ ਨੂੰ ਇਹ ਸਮਝਦਿਆਂ ਦੇਰ ਨਾ ਲੱਗੀ ਕਿ ਉਸਦੇ ਅੰਦਰ ਨੇ ਖੁਦ ਗੰਗਾ ਇਸ਼ਨਾਨ ਵਰਗੇ ਇਸ ਪਵਿੱਤਰ ਕਾਰਜ ਲਈ ਉਸ ਨੂੰ ਰੋਕਿਆ। ਸੋ ਗਿਆਨੀ Sant Singh Maskeen ਦੱਸਦੇ ਨੇ ਕਿ ਪਦਾਰਥ ਦੀ ਭੁੱਖ ਦਾ ਸੰਬੰਧ ਸਰੀਰ ਨਾਲ ਹੈ ਤੇ ਗਿਆਨ ਦੀ ਭੁੱਖ ਦਾ ਸੰਬੰਧ ਮਨ ਨਾਲ। ਸਿੱਧੀ ਦੇ ਦਾਤਾ ਗਣੇਸ਼ ਨੂੰ ਮੰਨਿਆ ਜਾਂਦਾ ਹੈ ਤੇ ਬੁੱਧੀ ਦੀ ਦਾਤਾ ਹੈ ਸਰਸਵਤੀ, ਇਸ ਲਈ ਮੰਗਲ ਗਾਇਨ ਇਹਨਾਂ ਦੋਨਾਂ ਦਾ ਹੁੰਦਾ ਹੈ। ਇਸ ਤੋਂ ਅੱਗੇ ਗਿਆਨੀ Sant Singh Maskeen ਗੁਰੂ ਦੀ ਬਾਣੀ ਦੀ ਅਰਥ ਵਿਆਖਿਆ ਕਰਦੇ ਨੇ ਤੇ ਬਾਣੀ ਅਨੁਸਾਰ ਕਿਵ ਸਚਿਆਰਾ ਹੋਈਏ, ਇਨਸਾਨ ਸੱਚ ਨੂੰ ਕਿਵੇਂ ਪ੍ਰਾਪਤ ਕਰ ਸਕਦਾ ਹੈ, ਇਸ ਸੱਚ ਨੂੰ ਕਿਵੇਂ ਜਾਣ ਸਕਦਾ ਹੈ ਕਿ ਕੂੜ ਦੀ ਕੰਧ, ਝੂਠ ਦੀ ਕੰਧ ਨੂੰ ਟੱਪ ਕੇ ਉਹ ਈਸ਼ਵਰ ਨੂੰ ਪ੍ਰਾਪਤ ਕਰ ਸਕੇ, ਇਸ ਤੋਂ ਜਾਣੂ ਕਰਵਾਉਂਦੇ ਨੇ। ਗਿਆਨੀ Sant Singh Maskeen ਵੱਲੋਂ guru ਨਾਨਕ ਦੇਵ ਜੀ ਦੀ ਪ੍ਰਥਮ ਬਾਣੀ ਜਪੁਜੀ ਸਾਹਿਬ ਦੀ ਵਿਆਖਿਆ ਕੀਤੀ ਗਈ, ਜਿਸ ਨੂੰ ਜਪ ਧਾਰਾ ਕਿਤਾਬ ਵਿੱਚ ਮੁੜ ਕੇ ਦਰਜ ਕੀਤਾ ਗਿਆ, ਜਿਸ ਨੂੰ ਪੜ੍ਹ ਕੇ ਇਨਸਾਨ ਹੁਕਮ ਰਜਾਈ ਚੱਲਣਾ, ਗੁਰੂ ਦੇ ਕਹੇ ਅਨੁਸਾਰ ਹੁਕਮ 'ਚ ਰਹਿ ਕੇ ਅਧਿਆਤਮਕ ਉਚਾਈ ਨੂੰ ਕਿਸ ਤਰ੍ਹਾਂ ਪ੍ਰਾਪਤ ਕਰਨਾ ਹੈ, ਇਹ ਸੌਖਿਆਂ ਹੀ ਸਮਝ ਸਕਦਾ ਹੈ। ਜਪ ਧਾਰਾ ਤੁਹਾਡੇ ਸੱਚ ਦੀ ਖੋਜ ਨੂੰ ਹੋਰ ਸਰਲ ਕਰਨ ਵਿੱਚ ਮਦਦ ਕਰੇਗੀ।